ਬਹਾਦਰ ਸਿਮਰਿਆ ਕਰ ਨੌਨਿਧ ਆਵੈ ਧਾਏ। ਸਭ ਥਾਏ
ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਨਾ ਇੰਨਾ ਹੁਸਨ ਸੀ ਕਿਸੇ ਸੁਲਤਾਨ ਉੱਤੇ। ਮੇਰੇ ਗੁਰੂ ਨੂੰ ਦੇਖ ਕੇ ਚੰਦ ਸੂਰਜ ਪਰੇਸ਼ਾਨ ਨਿਤ ਫਿਰਨ ਅਸਮਾਨ ਉੱਤੇ। ਦਰਬਾਰ ਸਿੰਘਾ, ਤੇਰੇ ਗੁਰੂ ਦੇਖਣੇ ਨੂੰ ਉਹ ਪਰੀਆਂ ਆਉਂਦੀਆਂ ਇਹਦੇ ਦੀਵਾਨ ਤੇ, ਪਰੀਆਂ ਆਉਂਦੀਆਂ ਇਹਦੇ ਦੀਵਾਨ ਉੱਤੇ।
ਨੀਲੇ ਬਾਣੇ ਦੇ ਵਿੱਚ ਬਣਿਆ। ਤੇ ਪਿਆਰਿਓ, ਗਨੀ ਖਾਂ ਤੇ ਨਬੀ ਖਾਂ ਕਹਿੰਦੇ ਇਹ ਉੱਚ ਦੇ ਪੀਰ ਹੈ, ਇਹ ਹੱਜ ਕਰਨ ਚੱਲੇ। ਕੁਦਰਤ ਰਾਣੀ ਦੇਖਦੀ, ਕਹਿੰਦੀ ਅੱਜ ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੋਲੋ
ਹਾਜੀ ਬਣ ਚੱਲਿਆ।
ਵਾਹ।
1000 ਰੁਪਈਆ ਡੀਜ਼ਲ ਦੀ ਸੇਵਾ ਵਾਸਤੇ ਹੈ।
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
500 ਰੁਪਈਆ ਬਾਬਾ ਜੀ ਨੇ ਡੀਜ਼ਲ ਦੀ ਸੇਵਾ ਵਾਸਤੇ।
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
ਬੋਲੋ ਗੁਰੂ
ਕਲਗੀਆਂ ਵਾਲਾ ਮੇਰਾ।
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ।
ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਹਾਜੀ ਬਣ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਅੱਜ ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਖ ਬਣਾਇਆ। ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਖ ਬਣਾਇਆ।
ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਸ ਬਣਾਇਆ। ਅੱਜ ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਸ ਬਣਾਇਆ।
ਅੱਜ ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਖ ਬਣਾਇਆ। ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਖ ਬਣਾਇਆ।
ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਸ ਬਣਾਇਆ। ਅੱਜ ਸੰਤ ਸਿਪਾਹੀ ਨੇ ਹਾਜੀਆਂ ਵਾਲਾ ਭੇਸ ਬਣਾਇਆ।
ਨੀਲਾ ਬਾਣਾ ਪਾਇਆ ਏ, ਆਸਣ ਉੱਪਰ ਪਲੰਗ ਦੇ ਲਾਇਆ। ਨੀਲਾ ਬਾਣਾ ਪਾਇਆ ਏ, ਆਸਣ ਉੱਪਰ ਪਲੰਗ ਦੇ ਲਾਇਆ।
ਬਾਣਾ ਪਾਇਆ ਏ, ਆਸਣ ਉੱਪਰ ਪਲੰਗ ਦੇ ਲਾਇਆ। ਨੀਲਾ ਬਾਣਾ ਪਾਇਆ ਏ, ਆਸਣ ਉੱਪਰ ਪਲੰਗ ਦੇ ਲਾਇਆ।
ਇਹ ਪੈਂਡੇ ਕਢਿਆ ਖਤ ਵਹੀਰ ਕਲਗੀਆਂ ਵਾਲਾ। ਅੱਜ ਹਾਜੀ ਬਣ ਚੱਲਿਆ ਉੱਚ ਦਾ ਪੀਰ ਕਲਗੀਆਂ ਵਾਲਾ।
ਹਾਜੀ ਬਣ ਚੱਲਿਆ ਉੱਚ ਦਾ ਪੀਰ ਕਲਗੀਆਂ ਵਾਲਾ। ਅੱਜ ਹਾਜੀ ਬਣ ਚੱਲਿਆ ਉੱਚ ਦਾ ਪੀਰ ਕਲਗੀਆਂ ਵਾਲਾ।
ਬੋਲੋ ਹਾਜੀ।
ਐਂਕਲ ਵਿੱਚ ਹੀ ਲੱਗਦਾ ਸਹੀ ਗੱਲ। ਬੜਾ ਬੰਨਿਆ ਹੋਇਆ।
ਮਾਤਾ ਨੇ ਗੁਪਤ ਦਾਨ ਅਰਦਾਸ ਕਰਾਈ ਹੈ ਭਾਈ, ਚੜ੍ਹਦੀ ਕਲਾ ਵਿੱਚ ਰੱਖੇ।
ਸੁੱਟ ਕੇ ਨੂੰ ਕਿਤੇ ਸਦ ਸਰਦਾਰ ਸਜਾਇਆ। ਸੁੱਟ ਕੇ ਸ਼ਾਹਾਂ ਨੂੰ ਅੱਜ ਕੈਸਾ ਦਸਤਾਰ ਸਜਾਇਆ।
ਸੁੱਟ ਕੇ ਸ਼ਾਹਾਂ ਨੂੰ ਅੱਜ ਦਸਤਾਰ ਸਜਾਇਆ। ਸੁੱਟ ਕੇ ਸ਼ਾਹਾਂ ਨੂੰ ਦਸਤਾਰ ਸਜਾਇਆ।
ਮਾਤਾ ਜੀ ਅਰਦਾਸ ਕਰਾਈ ਸੀ ਪਿਛਲੇ ਸਾਲ, ਇਸ ਸਾਲ ਪ੍ਰਮਾਤਮਾ ਨੇ ਜੋੜੇ ਬੱਚੇ ਦਿੱਤੇ ਆ। ਪਿਛਲੇ ਸਾਲ ਅਰਦਾਸ ਕਰਾ ਕੇ ਗਏ ਸੀ, ਇਸ ਸਾਲ ਪ੍ਰਮਾਤਮਾ ਨੇ ਜੋੜੇ ਬੱਚੇ ਦਿੱਤੇ ਆ ਤੇ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਆਏ ਆ ਤੇ ਨਾਲ ਪ੍ਰਸ਼ਾਦ ਵੀ ਲੈ ਕੇ ਆਇਆ, ਮਾਇਆ ਵੀ ਲੈ ਕੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਨਮੋਹਨ ਸਿੰਘ ਜੀ ਨੇ ਪਿਛਲੇ ਸਾਲ ਅਰਦਾਸ ਕਰਵਾਈ, ਗੁਰੂ ਸਾਹਿਬ ਨੇ ਪੂਰੀ ਕੀਤੀ ਔਰ ਦੋ ਬੱਚੇ ਜੋੜੇ ਬੱਚਿਆਂ ਨੂੰ ਪੋਤੇ ਹੋਏ ਆ।
ਬੋਲੇ ਸੋ ਨਿਹਾਲ।
ਕਾਲ ਗੁਰੂ ਸਾਹਿਬ ਜਾਣੀ ਜਾਨ ਨੇ ਦੋ ਪੋਤਿਆਂ ਨੂੰ ਜਨਮ ਦਿੱਤਾ, ਅਰਦਾਸ ਪੂਰੀ ਹੋਈ। ਕਾਲ ਗੁਰੂ ਸਾਹਿਬ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੇ ਨੇ। ਜੋ ਵੀ ਨਗਰ ਕੀਰਤਨ ਵਿੱਚ ਅਰਦਾਸ ਬੇਨਤੀ ਕਰਦਾ, ਗੁਰੂ ਸਾਹਿਬ ਪੂਰੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਦੇ ਚਰਨਾਂ ਵਿੱਚ
ਤਰਨਵੀਰ ਜੀ ਬਾਹਰ ਗਿਆ ਭਾਈ ਉਹਦੀ।
ਤੇ ਇਸ ਪੜਾਅ ਤੇ ਗੁਰਸਿੱਖਾਂ ਨੇ ਸੰਗਤ ਵਾਸਤੇ ਗੁਰੂ ਜੀ ਦੇ ਚਰਨਾਂ ਵਿੱਚ ਦੁੱਧ ਦੀ ਸੇਵਾ ਵੀ ਕੀਤੀ। ਪਿਛਲੇ ਸਾਲ ਇਸੇ ਜਗ੍ਹਾ ਤੇ ਇਹਨਾਂ ਪਿਆਰਿਆਂ ਨੇ ਗੁਰੂ ਜੀ ਦੇ ਚਰਨ ਕਮਲਾਂ ਵਿੱਚੋਂ ਬੱਚਿਆਂ ਦੀ ਦਾਤ ਲਈ ਅਰਦਾਸ ਬੇਨਤੀ ਕਰੀ। ਗੁਰੂ ਜੀ ਨੇ ਕਿਰਪਾ ਕਰੀ, ਪੋਤਰੇ ਬਖਸ਼ਿਸ਼ ਕੀਤੇ, ਦੋ ਜੋੜੇ ਬੱਚਿਆਂ ਨੇ ਜਨਮ ਲਿਆ। ਗੁਰੂ ਜੀ ਦਾ ਧੰਨਵਾਦ ਕਰਨ ਲਈ ਗੁਰਸਿੱਖਾਂ ਨੇ ਬਾਬਾ ਜੀ ਨੂੰ, ਗੁਰੂ ਜੀ ਨੂੰ, ਰਾਗੀ ਸਿੰਘਾਂ ਨੂੰ, ਪੰਜਾਂ ਪਿਆਰਿਆਂ ਨੂੰ, ਸਾਰਿਆਂ ਨੂੰ ਦੁੱਧ ਦੀ ਸੇਵਾ ਵੀ ਕਰੀ ਅਤੇ ਸਿਰੋਂ ਪਾਉਂਦੀ। ਹਾਂਜੀ, ਗੁਰੂ ਜੀ ਦੇ ਚਰਨਾਂ 'ਚ ਅਰਦਾਸ, ਉਹਨਾਂ ਬੱਚਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖਣ, ਤੰਦਰੁਸਤੀ ਬਖਸ਼ਿਸ਼ ਕਰਨ, ਗੁਰਸਿੱਖੀ ਦਾ ਦਾਨ ਬਖਸ਼ਿਸ਼ ਕਰਨ, ਗੁਰੂ ਜੀ ਕਿਰਪਾ ਕਰਨ। ਅੱਜ ਵੀ ਉਹਨਾਂ ਨੇ ਸੰਗਤ ਦੀ ਸੇਵਾ ਕੀਤੀ। ਹੋਰ ਵੀ ਬੇਅੰਤ ਗੁਰਸੰਗਤਾਂ ਨੇ ਗੁਰੂ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰੀਆਂ। ਗੁਰਮਤਿ ਅਨੁਸਾਰ, ਭਾਵਨਾ ਅਨੁਸਾਰ ਗੁਰੂ ਜੀ ਪਿਆਰ ਵਾਲਿਆਂ ਦੇ। ਇੱਕ ਮਿੰਟ ਰੁਕ ਲਈ ਇੱਥੇ, ਰੁਕ।
ਦੁੱਧ ਛਕ ਲਓ। ਲਵਪ੍ਰੀਤ ਸਿੰਘ ਜੀ ਦੀ ਅਰਦਾਸ ਹੈ, ਸਤਿਗੁਰੂ ਜੀ ਕਿਰਪਾ ਕਰਨ, ਭਾਵਨਾ ਪੂਰੀ ਕਰਨ। ਲਵਪ੍ਰੀਤ ਸਿੰਘ ਜੀ ਗੁਰੂ ਜੀ ਦੀ ਸੇਵਾ ਵਿੱਚ ਅਰਦਾਸ ਬੇਨਤੀ ਕਰਦੇ ਨੇ। ਤੇ ਬਾਬਾ ਜੀ, ਬਾਬਾ ਜਰਨੈਲ ਸਿੰਘ ਜੀ ਸ਼੍ਰੀ ਆਨੰਦਪੁਰ ਸਾਹਿਬ ਤੋਂ ਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚ ਗਏ ਨੇ। ਧੰਨ ਗੁਰੂ ਪਾਤਸ਼ਾਹ ਕਲਗੀਧਰ ਜੀ ਸੇਵਾ ਲੈਂਦੇ ਆ, ਗੁਰੂ ਜੀ ਬਖਸ਼ਿਸ਼ਾਂ ਕਰਨ ਵਾਲੇ। ਗੁਰੂ ਪਾਤਸ਼ਾਹ ਕਿਰਪਾ ਕਰਨ। 2 ਮਿੰਟ ਰੋਕੀ ਰੱਖੀ ਜੀ। ਅੰਮ੍ਰਿਤਪਾਲ ਸਿੰਘ ਜੀ ਦੀ ਅਰਦਾਸ ਇੱਧਰ ਸੁੱਖ ਸ਼ਾਂਤੀ ਦੀ, ਸਤਿਗੁਰੂ ਪਾਤਸ਼ਾਹ ਅੰਮ੍ਰਿਤਪਾਲ ਸਿੰਘ ਜੀ ਦੀ ਅਰਦਾਸ ਪੂਰੀ ਕਰਨ, ਭਾਵਨਾ ਪੂਰੀ ਕਰਨ, ਕਮਾਈ ਵਿੱਚ ਬਰਕਤ ਪਾਉਣ। ਜਿੰਨੀਆਂ ਵੀ ਗੁਰਸੰਗਤਾਂ ਗੁਰੂ ਜੀ ਦੇ ਚਰਨਾਂ ਵਿੱਚ ਪਿਆਰਿਓ, ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਤੀ ਅਰਦਾਸ।
ਇਹਨੂੰ ਲੈ ਕੇ ਆਇਆ ਸੀਗਾ।
ਚਾਰੇ ਸਾਹਿਬਜ਼ਾਦੇ ਸੁੱਤੇ ਪਏ ਨੇ, ਬਾਜਾਂ ਵਾਲੇ ਗੁਰੂ ਬੈਠੇ ਸੋਚ ਰਹੇ ਨੇ। ਚਾਰੇ ਸਾਹਿਬਜ਼ਾਦੇ ਸੁੱਤੇ ਪਏ ਨੇ, ਬਾਜਾਂ ਵਾਲੇ ਗੁਰੂ ਬੈਠੇ ਸੋਚ ਰਹੇ ਨੇ। ਆਸਾਂ ਮੇਰੀਆਂ ਦੇ ਮਹਿਲ ਢਹਿ ਜਾਣਗੇ, ਕੱਲ੍ਹ ਨੂੰ ਵਿਛੋੜੇ ਸਾਡੇ ਪੈ ਜਾਣਗੇ, ਕੱਲ੍ਹ ਨੂੰ ਵਿਛੋੜੇ ਸਾਡੇ ਪੈ ਜਾਣਗੇ। ਚਾਰੇ ਸਾਹਿਬਜ਼ਾਦੇ ਸੁੱਤੇ ਪਏ ਨੇ, ਬਾਜਾਂ ਵਾਲੇ ਗੁਰੂ ਬੈਠੇ ਸੋਚ ਰਹੇ ਨੇ। ਚਾਰੇ ਸਾਹਿਬਜ਼ਾਦੇ ਸੁੱਤੇ ਪਏ ਨੇ, ਬਾਜਾਂ ਵਾਲੇ ਗੁਰੂ ਬੈਠੇ ਸੋਚ ਰਹੇ ਨੇ। ਆਸਾਂ ਮੇਰੀਆਂ ਦੇ ਮਹਿਲ ਢਹਿ ਜਾਣਗੇ, ਕੱਲ੍ਹ ਨੂੰ ਵਿਛੋੜੇ ਸਾਡੇ ਪੈ ਜਾਣਗੇ, ਕੱਲ੍ਹ ਨੂੰ ਵਿਛੋੜੇ ਸਾਡੇ ਪੈ ਜਾਣਗੇ।